ਹਾਲ ਚਾਲ ਜੀ ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਨਵੇਂ ਵਲੌਗ ਦੇ ਵਿੱਚ ਸਵਾਗਤ ਆ ਤੁਹਾਡਾ। ਲੱਗਿਆ ਜੀ ਸਮਾਨ ਲੋਡ ਕਰਨ, ਸਹੌਲੀ ਨੂੰ ਲੈ ਕੇ ਜਾਣਾ ਟਰਾਲੀ ਦੇ ਵਿੱਚ। ਬੜਾ ਨਜ਼ਾਰਾ ਹੈ ਟਰਾਲੀ ਦਾ, ਨਹੀਂ ਗੇੜੇ ਲਾਉਂਦਾ ਫਿਰੀ ਜਾਂਦਾ ਬੰਦਾ। ਜਿੰਨਾ ਮਰਜ਼ੀ ਲੋਡ ਕਰ ਲਓ। ਤੇਰਾਂ ਦੇ ਹਲ ਸੰਗਰੀ ਵਾਲੇ ਕਰ ਲਏ ਜੀ ਲੋਡ, ਤੇ ਹੁਣ ਸੁਹਾਗਾ ਲੱਗਿਆ ਲਾਡੀ ਬਾਈ ਆਪਣਾ ਲੱਕੜ ਵਾਲਾ
ਉਹ ਇੱਟ ਰੱਖ ਦੇ ਤੇ ਗੁੜਕਾ ਸਿੱਧਾ ਕਰਕੇ ਨਾ ਅੰਦਰ ਇੱਟ ਰੱਖ ਦੇ ਦੋ।
ਫੋਰ ਵੀਲ। ਤੇ ਮਿੱਤਰੋ, ਮਸ਼ੀਨ ਕਰਤੀ ਚੱਲਦੀ ਮੱਕੀ ਵਾਲੀ। ਆ ਲਓ ਜੀ, ਮਹੂਰਤ ਕਰਤਾ ਆਪਾਂ ਸਹੌਲੀ ਸੀਗੇ ਤੇ ਚਲਾਤੀ ਤਿੰਨ ਖੇਤ ਮੱਕੀ ਦੇ ਭਿੰਦੀ ਬਾਈ ਦੇ, ਆਪਣੇ ਪੰਚ ਬਾਈ ਦੇ ਬੀਜ ਤੇ ਮਨਪ੍ਰੀਤ ਦੇ ਚਾਚੇ ਦੇ ਲੜਕੇ ਦੇ। ਓਕੇ ਆ ਰਿਪੋਰਟ, ਮਸ਼ੀਨ ਚਾਲੂ ਕਰਤੀ ਆਪਾਂ ਨੇ, ਜਿਹੜਾ ਮੇਨ ਕੰਮ ਆ। ਮਿੱਤਰੋ, ਡੀਜ਼ਲ ਭਰਾ ਰਹੇ ਆ ਤੇ ਭਰਾ ਕੇ ਚੱਲਦੇ ਆ ਸਹੌਲੀ ਨੂੰ ਦੋਵੇਂ ਟਰੈਕਟਰਾਂ 'ਚ। ਭਰਾਵੋ, ਅੱਜ ਚਲਾਈ ਆ ਜੀ ਆਪਾਂ ਪ੍ਰੀਤ ਵਾਲੀ ਮਸ਼ੀਨ। ਲਓ ਜੀ ਮਿੱਤਰੋ, ਕਰੋ ਚੈੱਕ, ਤੇ ਪੂਰੇ ਗੁੱਲੀ ਡੰਡੇ ਵਾਲੇ ਪਲਾਟ ਤੇ ਚੱਲਦੀ ਆ ਤੇ ਤੁਹਾਨੂੰ ਦਿਖਾਉਣਾ ਕਿੱਦਾਂ ਦੀ ਸਫਾਈ ਆ ਰਹੀ ਆ। ਪੂਰਾ ਫੁੱਲ ਪਲਾਟ ਉਹਦਾ ਦੇਖੋ ਦੂਈ ਮਸ਼ੀਨ ਨੂੰ ਜਾਣੀ ਹੁਣ ਇੰਨਾ ਕਾ ਵੀ ਸੌਖੀ ਕਰਤੀ ਜਾਨ, ਨਹੀਂ ਪਹਿਲਾਂ ਹੱਥ ਮਾਰਨਾ ਪੈਂਦਾ ਸੀ। ਸਾਰਾ ਆਲੂ ਉੱਤੇ ਪਿਆ। ਬਾਕੀ ਮਿੱਤਰੋ, ਆਹ ਲੱਗਿਆ ਤੀਹ ਬੱਤੀ ਵਾਲਾ ਨਾਟ। ਇਹ ਤੋਂ ਤੁਸੀਂ ਜਿਹੜਾ ਥੱਲੇ ਵਾਲਾ ਬਲੇਡ ਆ, ਇਹਨੂੰ ਉੱਪਰ ਥੱਲੇ ਕਰ ਸਕਦੇ ਹੋ। ਸੈਟਿੰਗ ਇਹਦੀ ਸਾਰੀ ਦਿੱਤੀ ਵੀ ਆ ਜਿਹੜੀ ਥੱਲੇ ਵਾਲੀ ਆ ਆਹ, ਤੇ ਤਵੀਆਂ ਉੱਪਰ ਥੱਲੇ ਕਰ ਸਕਦੇ ਹੋ ਇੱਥੋਂ ਆਹ ਚੀਜ਼ ਤੋਂ। ਪੂਰੀ ਘੈਂਟ ਚੀਜ਼ ਆ ਇਹ, ਡਬਲ ਜਾਲ 'ਚ ਆ, ਬਹੁਤ ਸੋਹਣੀ ਚੱਲਦੀ ਆ, ਪੂਰੀ ਘੈਂਟ ਆ। ਫੁੱਲ ਗਰੇਮੇ ਦਾ ਮੁਕਾਬਲਾ ਕਰਦੀ ਆ। ਗੱਲ ਗੱਲ ਮੁਕਾ ਕੇ ਸੇਮ ਸੇਮ ਉਦਾਂ ਦੀ ਉਹ ਆ ਸੇਮ। ਲਓ ਜੀ, ਪੰਜਾਹ ਪੰਤਾਲੀ ਤੇ ਚੱਲ ਰਹੀ ਆ। ਇਹਦੇ ਲਵਾਏ ਨੇ ਆਪਾਂ ਜੈਕ ਦੋਏ ਪਾਸੇ। ਆ ਦੇਖੋ, ਆਹ ਵੀਰ ਉਹਨਾਂ ਤੋਂ, ਆਹ ਨੰਬਰ ਆ ਵੀਰ ਉਹਨਾਂ ਦਾ। ਇਹਦਾ ਕੰਮ ਹੈ ਪੱਟ ਦਾ ਡਲਾ ਭੰਨਣਾ, ਰੂਲੇ ਦਾ ਡਲਾ ਭੰਨੀ ਜਾਂਦਾ। ਜਿੰਨੀ ਦਾਬ ਦੇਈ ਜਾਵਾਂਗੇ ਓਨਾ ਡਲਾ ਭੰਨੀ ਜਾਣਾ ਤੇ ਮਗਰ ਸਫਾਈ ਵਧੀ ਜਾਣੀ ਆ। ਆਪਣੇ ਦਾ ਮਿੱਤਰੋ ਗੁੱਲੀ ਡੰਡਾ ਹੋਣ ਕਰਕੇ ਹੈਗੀ ਦੀ ਪ੍ਰੋਬਲਮ ਜ਼ਿਆਦਾ। ਗੁੱਲੀ ਡੰਡੇ ਤੋਂ ਬਿਨਾਂ ਵਾਲੇ ਪਲਾਟ ਪੱਟੇਂਗੇ, ਉਹ ਕੱਲਾ ਕੱਲਾ ਆਲੂ ਉੱਤੇ ਪਿਆ ਹੋਊਗਾ। ਪਿਛਲੇ ਸਾਲ ਵੀ ਆਪਾਂ ਪਾਈ ਦੀ ਵੀਡੀਓ, ਤੇ ਇਸ ਵਾਰ ਤਾਂ ਤੁਹਾਨੂੰ ਪਤਾ ਵੀ ਗੁੱਲੀ ਡੰਡੇ ਦਾ ਜਾੜਾ ਨਹੀਂ ਫੁੱਟਦਾ ਤੇ ਉਹਦੇ ਕਰਕੇ ਡਲੇ ਆਉਂਦੇ ਨੇ। ਜਾਣੀ ਇੰਨਾ ਕੁ ਵੀ ਹੁਣ ਪਹਿਲੀ ਦੂਜੀ ਮਸ਼ੀਨ ਨਾਲੋਂ ਬਹੁਤ ਸੌਖਾ ਹੋ ਗਿਆ, ਆਲੂ ਦਿਖਣ ਲੱਗ ਗਿਆ। ਪਹਿਲਾਂ ਆਲੂ ਨਹੀਂ ਸੀ ਦੀਂਹਦਾ।
ਬਾਕੀ ਤੁਸੀਂ ਆ ਜੈਕ ਤੋਂ ਆਪਣੀ ਐਡਜਸਟਮੈਂਟ ਕਰ ਸਕਦੇ।
ਦੇਖੋ ਜੀ, ਗੁੱਲੀ ਡੰਡੇ ਕਰਕੇ ਖੇਤ ਖਰਾਬ ਨੇ, ਉਹਦੇ ਕਰਕੇ ਥੋੜਾ ਜਿਹਾ ਆਹ ਦੇਖੋ ਕਿਵੇਂ ਕੱਚਲ ਜਿਹਾ, ਤਾਂ ਹੀ ਤਾਂ ਇਹ ਲਿਆਂਦੀ ਆ, ਇਹ ਸਫਾਈ ਵੱਧ ਜੂਗੀ, ਇਹ ਫਰਕ ਪੈਂਦਾ। ਪਰ ਫਰਕ ਤਾਂ ਬਹੁਤ ਪੈ ਗਿਆ ਉਹਦੇ ਨਾਲ, ਦੂਜੀ ਨਾਲ ਫਰਕ ਨਹੀਂ ਨਾ ਪੈਂਦਾ ਸੀਗਾ। ਆਹ ਦੇ ਕੁਆਲਿਟੀ ਦਾ ਤਾਂ ਫਰਕ ਹੈਗਾ ਹੀ ਆ, ਵਧੀਆ ਚੀਜ਼ ਵਧੀਆ ਹੀ ਆ। ਦੇਖੋ ਉਹਦੇ ਆਪਣੇ ਖੇਤਾਂ 'ਚ ਸੀਗਾ ਗੁੱਲੀ ਡੰਡਾ ਬਹੁਤ ਆ ਦੇ, ਉਹ ਪਰਲੇ 'ਚ ਦੇਖੋ। ਇੱਥੇ ਇੱਥੇ ਪਹਿਲਾਂ ਕਣਕ ਹੁੰਦੀ ਸੀਗੀ, ਹੁਣ ਪਹਿਲੀ ਵਾਰ ਆਲੂ ਲੱਗਿਆ, ਤਾਂ ਕਰਕੇ ਗੁੱਲੀ ਡੰਡਾ ਸਾਰਾ ਹੀ ਕੋਈ ਜਦ ਪਹਿਲਾਂ ਮੀਂਹ ਮੂੰਹ ਪਏ ਨੇ ਉਹਦੇ ਕਰਕੇ ਵੀ ਚੰਗੀ ਤਰ੍ਹਾਂ ਸਪਰੇਅ ਰੇ ਸਪਰੇਅ ਨਾਲ ਖਤਮ ਵੀ ਨਹੀਂ ਹੋਇਆ ਹੈਗਾ।
ਥੋੜੇ ਜਿਹੇ ਰੂਲਿਆਂ ਦੀ ਦਾਬ ਹੋਰ ਦਈਏ।
ਸਿਰ ਵਾਲਾ ਮਾਂ ਹੈਗਾ ਪੂਰਾ। ਬਾਕੀ ਆਹ ਮਸ਼ੀਨ ਦਾ ਬਹੁਤ ਫਾਇਦਾ ਆਉਣ ਦੇ ਲੋ, ਕੋਈ ਢੇਲਾ ਢੂਲਾ ਜਿਹਾ ਨਹੀਂ ਆਉਂਦਾ ਹੈਗਾ, ਮਿੱਟੀ ਦਾ ਵਧੀਆ ਚੱਲਦੀ ਆ, ਜੜਾਂ ਜੁੜਾਂ ਦਾ ਐਨ ਫਰਕ ਆ, ਐਨ ਓਕੇ ਰਿਪੋਰਟ ਚੱਲਦੀ ਆ।
ਵਧੀਆ ਤਕਨੀਕ ਦੀ ਤਾਂ ਵਧੀਆ ਹੀ ਗੱਲ ਹੁੰਦੀ ਆ ਮਿੱਤਰੋ। ਇਹਦੇ ਸਾਰੇ ਹੀ ਕੰਮ ਸਾਰੀਆਂ ਹੀ ਸੈਟਿੰਗਾਂ ਨਾਲ ਹੈ। ਆਹ ਟੌਪ ਲਿੰਕਾਂ ਲੱਗੀਆਂ ਨੇ, ਤੁਸੀਂ ਡਲੇ ਨੂੰ ਭੰਨ ਜਿੰਨਾ ਭੰਨਣਾ, ਬੱਟ ਨੂੰ ਟਾਈਟ ਕਰਨਾ, ਉੱਪਰ ਚੱਕਣਾ, ਜੋ ਕੁਝ ਕਰਨਾ ਤੁਸੀਂ ਕਰ ਸਕਦੇ ਹੋ। ਫੁੱਲ ਓਕੇ ਰਿਪੋਰਟ ਹੈ, ਬਹੁਤ ਵਧੀਆ ਚੱਲਦੀ ਆ, ਬਹੁਤ ਜ਼ਿਆਦਾ ਸ਼ੁੱਧ। ਤੇ ਤਵੀਆਂ ਜਿੰਨੀਆਂ ਡੂੰਘੀਆਂ ਉੱਪਰ ਥੱਲੇ ਕਰਨੀਆਂ ਨੇ ਉਹ ਸਾਰਾ ਕੁਝ। ਤੇ ਜਿਹੜਾ ਆਹ ਤੁਹਾਨੂੰ ਬਾਰ-ਬਾਰ ਦੱਸੀ ਜਾਂਦਾ ਮੈਂ ਵੀ ਆਹ ਨਟ ਤੋਂ ਆਹ ਬਲੇਡ ਦੀ ਸੈਟਿੰਗ ਹੈ ਦੋਏ ਪਾਸੇ, ਉੱਪਰ ਕਰਨਾ ਉੱਪਰ, ਥੱਲੇ ਕਰਨਾ ਥੱਲੇ, ਰੂਲਾ ਉੱਪਰ ਥੱਲੇ ਕਰਨਾ, ਉਹ ਗਲੀਆਂ ਦਿੱਤੀਆਂ ਹੋਈਆਂ ਨੇ, ਐਡਜਸਟਮੈਂਟ ਦਿੱਤੀ ਹੋਈ ਹੈ। ਬਾਕੀ ਕੋਈ ਛੋਟਾ ਆਲੂ ਨਹੀਂ ਥੱਲੇ ਲੰਘਦਾ, ਬਹੁਤ ਘੈਂਟ ਜਾਲ ਆ, ਬਾਹਲੀ ਉਹ ਵਧੀਆ ਚੱਲਦੀ ਆ। ਜਿਆਦਾ ਆਪਣੇ ਸਮਝ ਲਓ ਵੀ ਤੁਸੀਂ ਬਿਨਾਂ ਗੁੱਲੀ ਡੰਡੇ ਵਾਲੇ ਪਲਾਟ ਆ ਜਾਣਗੇ, ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਘੈਂਟ ਹੈ। ਦੂਏ ਨੰਬਰ ਤੇ ਸਾਰਿਆਂ ਨਾਲੋਂ ਵੱਡੀ ਗੱਲ ਆ ਵੀ ਕੋਈ ਜਾਲ ਨਹੀਂ ਖਾਣਾ ਇਹਨੇ, ਕਿਉਂਕਿ ਆ ਸਾਰੇ ਹੀ ਬਹੁਤ ਉੱਚ ਕੁਆਲਿਟੀ ਦੇ ਲੱਗੇ ਹੋਏ ਨੇ ਰੂਲੇ, ਆਹ ਫਾਈਬਰ ਦੇ ਨੇ ਸਾਰੇ ਹੀ, ਸਰੀਆ ਨਹੀਂ ਵੱਢ ਹੋਣਾ, ਐਨ ਪੂਰੀ ਓਕੇ ਰਿਪੋਰਟ ਆ। ਤੇ ਬਸ ਗੱਲ ਇਹੀ ਆ ਵੀ ਜਿਹੜਾ ਮੂਹਰੇ ਰਾਜਾ ਪਾਉਣਾ ਤੁਸੀਂ, ਉਹ ਘੱਟੋ ਘੱਟ ਪੈਂਹਠ ਐਚ ਪੀ ਦਾ ਪਾਓ। ਪੈਂਹਠ ਐਚ ਪੀ ਦਾ ਟਰੈਕਟਰ ਹੀ ਕਾਮਯਾਬ ਹੈ। ਇਹਨੂੰ ਮਸ਼ੀਨ ਨੂੰ ਚੱਕੀ ਤਾਂ ਜਾਂਦਾ ਇਹਦੇ ਨਾਲ, ਜਾਣੀ ਆਏ ਆ ਵੀ ਐਤਕੀ ਦਾ ਸੀਜ਼ਨ ਲਾਉਣਾ ਤੇ ਗਾਹਾਂ ਨੂੰ ਪੈਂਹਠ ਐਚ ਪੀ ਪੈ ਜੂ, ਪਰ ਪੈਂਹਠ ਐਚ ਪੀ ਦਾ ਹੀ ਪਾਓ, ਕਿਉਂਕਿ ਇੱਕ ਤਾਂ ਜੈਕ ਲਵਾਉਣੇ ਪੈਂਦੇ ਨੇ, ਜੈਕ ਤਾਂ ਚਲੋ ਫੇਰ ਵੀ ਲਵਾਉਣੇ ਪੈਣਗੇ, ਹੁਣ ਇਹਨੂੰ ਦੋਵੇਂ ਪਾਸੇ ਜੈਕ ਲਵਾਏ ਨੇ। ਤੇ ਥੋੜਾ ਜਿਹਾ ਫਰਕ ਇਹ ਹੈ ਵੀ ਆਹ ਦੇਖੋ ਵੀ ਕ੍ਰਾਸ ਕਿੱਥੇ ਖੜਾ, ਤੁਸੀਂ ਆਪੇ ਸਿਆਣੇ ਹੋ, ਕਿੰਨਾ ਕੁ ਡਾਊਨ ਹੋ ਜੂ, ਦੋ ਤੋਂ ਤਿੰਨ ਇੰਚ ਡਾਊਨ ਹੋ ਜੂ, ਫੇਰ ਵੀ ਉੱਪਰ ਨੂੰ ਇਹ ਚੱਲਦਾ। ਕ੍ਰਾਸ ਬਿਲਕੁਲ ਮਸ਼ੀਨ ਦਾ ਸਿੱਧਾ ਚੱਲਣਾ ਚਾਹੀਦਾ। ਜੇ ਸਿੱਧਾ ਚੱਲੂਗਾ, ਜੇ ਆਪਾਂ ਲਿਫਟ ਚੱਕਾਂਗੇ ਤਾਂ ਮਾੜਾ ਮੋਟਾ ਇੰਨਾ ਕੁ ਟੇਢਾ ਚੱਲ ਜੂ। ਹੁਣ ਬਿਨਾਂ ਬੰਦ ਕਰੇ ਇਹਨੂੰ ਆਪਾਂ ਮਸ਼ੀਨ ਨਹੀਂ ਚੱਕ ਸਕਦੇ। ਜਦ ਆਪਣੀ ਓਰੀ ਪੱਟੀ ਗਈ, ਪਹਿਲਾਂ ਆਪਾਂ ਗੇਅਰ ਕੱਢਾਂਗੇ ਮਸ਼ੀਨ ਚੱਕਣ ਲਈ, ਇਹਨੂੰ ਮਸ਼ੀਨ ਨੂੰ ਕਰਾਂਗੇ ਬੰਦ ਤੇ ਫੇਰ ਆਪਾਂ ਲਿਫਟ ਚੱਕਣੀ ਆ, ਨਹੀਂ ਕ੍ਰਾਸ ਭੰਨ ਦੂਗਾ, ਕਿਉਂਕਿ ਸਿੱਧਾ ਨਹੀਂ ਚੱਲਦਾ। ਜੇ ਉੱਚਾ ਟਰੈਕਟਰ ਹੋਊਗਾ, ਵੱਡੇ ਟਾਇਰ ਵਾਲਾ ਹੋਊਗਾ, ਤਾਂ ਇਹ ਕ੍ਰਾਸ ਸਿੱਧਾ ਹੋ ਜਾਊਗਾ।
ਬਾਕੀ ਓਕੇ ਆ ਰਿਪੋਰਟ, ਘੈਂਟ ਆ, ਵਧੀਆ ਚੱਲਦਾ ਪੂਰਾ, ਵਧੀਆ ਮਾਲ ਮਿਲੀ ਆ ਇਹਦੇ ਨਾਲ ਜੌਂਡੀਅਰ ਨਾਲ। ਬਾਕੀ ਤੁਹਾਨੂੰ ਦੱਸਦੇ ਆ ਸਾਰੀਆਂ। ਹੁਣ ਆਪਾਂ ਜਾ ਕੇ ਥੋੜੀਆਂ ਥੋੜੀਆਂ ਤਵੀਆਂ ਡਾਊਨ ਕਰਨੀਆਂ ਨੇ। ਆਹ ਨਟ ਖੋਲ ਕੇ ਆਪਾਂ ਨੇ ਨਾ ਆਹ ਆਹ ਦੋਏ ਨਟ ਖੋਲ ਕੇ ਆਹ ਤੇ ਆਹ ਇਹਦੀ ਖਿੱਚ ਤੇ ਦੋ ਥੱਲੇ ਨੇ ਤੇ ਚਾਰ ਨਟ ਨੇ, ਇਹਦੇ ਨਾਲ ਤਵੀ ਡਾਊਨ ਹੋ ਜਾਣੀ ਹੈ। ਤਵੀ ਆਪਾਂ ਡਾਊਨ ਕਰ ਦੇਣੀ ਆ ਥੋੜੀ ਥੋੜੀ ਥੱਲੇ ਕਰਕੇ, ਫਿਰ ਬਿਲਕੁਲ ਸਹੀ ਚੱਲਣਗੀਆਂ। ਚਾਰੇ ਤਵੀਆਂ ਇਦਾਂ ਹੀ ਥੱਲੇ ਹੋ ਜਾਣੀਆਂ ਨੇ, ਚਾਰ ਤਵੀਆਂ ਨੇ ਇਹਨੂੰ। ਪੂਰਾ ਘੈਂਟ ਚੱਲਦੀ ਆ ਮਸ਼ੀਨ, ਫੁੱਲ ਓਕੇ ਰਿਪੋਰਟ ਹੈ। ਮਿੱਤਰੋ ਸੈਟਿੰਗ ਕਰਨ ਲੱਗਿਆ ਤਵੀਆਂ ਦੀ, ਨੀਚੇ ਕਰਦੇ ਆ ਤਵੀਆਂ, ਦੇਖੋ ਇੰਨਾਂ ਨੀਆਂ ਡਾਊਨ ਕਰਦੇ ਆ ਸਾਰੀਆਂ ਇੱਕੋ ਜੀਆਂ ਬੰਨ ਕੇ। ਆ ਜੱਸਾ ਬਾਈ ਲੱਗਿਆ ਖੋਲਣ। ਆ ਸਾਈਡਾਂ ਵਾਲੀਆਂ ਕਰਤੀਆਂ, ਦੇਖ ਲਓ ਇੰਨੀ ਚੂੜੀ ਆ ਜਿੱਥੇ ਤੱਕ ਚਿੱਟਾ ਦੀਂਦਾ ਉੱਤੇ ਜਰ ਲੱਗਿਆ, ਇੰਨੀ ਆਪਾਂ ਨੇ ਇਹ ਉੱਤੇ ਚੱਕ ਕੇ ਕਾਬਲਾ ਡਾਊਨ ਕਰਤੀ। ਤਵੀਆਂ ਪਹਿਲਾਂ ਲੱਗਦੀਆਂ ਨਹੀਂ ਸੀ, ਹੁਣ ਲੱਗਣਗੀਆਂ ਤੇ ਐਨ ਸਹੀ ਚੱਲਣਗੀਆਂ। ਲੱਗੇ ਹੋਇਆ ਕਰਨ, ਜੱਸਾ ਬਾਈ ਬਚਾਇਆ ਵਿਚਾਲੇ ਬਿਠਾਇਆ, ਮੈਂ ਕਿਹਾ ਬਹਿ ਕੇ ਕਰਦੇ ਓਕੇ ਰਿਪੋਰਟ। ਆਲੇ ਦੁਆਲੇ ਵਾਲੀਆਂ ਕਰਤੀਆਂ ਆਪਾਂ ਸੈੱਟ। ਬਾਕੀ ਪੂਰੀਆਂ ਮਿਣ ਕੇ ਪੇਚਕਸ ਨਾਲ ਐਨ ਐਦਾਂ ਰੱਖ ਕੇ ਐਂ ਕਰਾਂਗੇ ਸਾਰੇ ਚਾਰੇ ਨਟ ਇੱਕੋ ਜੇ। ਜੀ ਕਰੋ ਰੌਣਕ ਚੈੱਕ, ਨਜ਼ਾਰਾ ਲਿਆ ਤਾ ਮਸ਼ੀਨ ਨੇ। ਲਓ ਜੀ, ਆਹਾ ਹਾ ਹਾ, ਹੁਣ ਤੱਕ ਤਾਂ ਹਨੇਰੇ 'ਚ ਤੀਗੇ, ਦੂਸਰਿਆਂ ਨਾਲ ਡਲੇ ਡਲੇ ਆਉਂਦੇ ਤੇ ਦੇਖੋ ਐਨ ਦਾਣਾ ਦਾਣਾ ਆ ਰਿਹਾ, ਦਾਣਾ ਦਾਣਾ, ਫੁੱਲ ਘੈਂਟ। ਲੇਬਰ ਦੀ ਜਾਨ ਸੁਖਾਲੀ ਹੋ ਗਈ। ਪ੍ਰੀਤ ਵੀ ਸਿਰਾ ਹੀ ਕੰਮ ਕਰਦੀ ਹੁੰਦੀ ਆ। ਫਰਕ ਨਹੀਂ ਦੂਜੀਆਂ ਕੰਪਨੀਆਂ ਦੇ ਮੁਕਾਬਲੇ, ਫੁੱਲ ਓਕੇ ਰਿਪੋਰਟ ਆ ਮਿੱਤਰੋ, ਐਨ ਪੂਰੀ ਘੈਂਟ ਚੱਲਦੀ ਆ। ਆਪਾਂ ਨੂੰ ਤਾਂ ਨਜ਼ਾਰਾ ਆਇਆ ਪਿਆ। ਜਿੰਨੇ ਦੀ ਉਹ ਕੱਲੀ ਆਉਂਦੀ ਐ, ਇੰਨੇ ਦੀਆਂ ਦੋ ਆ ਜਾਣਗੀਆਂ, ਫੁੱਲ ਨਜ਼ਾਰਾ ਆ। ਲਓ ਜੀ, ਸਾਰੇ ਦਾਣੇ ਉੱਤੇ ਪਏ ਨੇ, ਆ ਦੇਖੋ। ਬਹੁਤ ਸੋਹਣੀ ਰੌਣਕ ਆ ਪਲਾਟ ਦੇ ਵਿੱਚ।
ਇਹਦਾ ਡਰਾਈਵਰ ਸਾਹਿਬ ਲੱਗੇ ਨੇ ਟਰਾਲੀ ਮਾੜੀ ਮਾੜੀ ਪੋਲੀ ਪੋਲੀ ਰੇਸ ਦੇਈ ਜਾ, ਪੋਲੀ ਪੋਲੀ। ਇੱਕ ਢਾਂਗ ਲੱਗੀ ਉਹਦੇ ਕਰਕੇ ਹੌਲੀ ਹੌਲੀ ਲੈ ਕੇ ਜਾਂਦਾ ਵੀ ਕਿਤੇ ਟੇਢੀ ਹੋ ਜਾਵੇ। ਟਰਾਲੀ ਲੋਡ ਕਰਨ। ਕਿੰਨੇ ਥੈਲੇ ਨੇ ਤੇਰੇ? ਕਿੰਨਾ ਥੈਲਾ? ਤਿੰਨ ਸੌ। ਕਮਾਲ ਕਰਤੀ ਤਿੰਨ ਸੌ।
ਉਹ ਵਿੱਚ ਚੱਕ ਦੋ ਯਾਰ, ਐ ਉਧਰੋਂ ਬੈਕ ਉਧਰ ਹੀ ਕਢਾ ਦੇਣੀ ਉਧਰੋਂ।
ਅੱਜ ਲੱਗਿਆ ਜੀ ਪੁਰਾਣਾ ਠੇਕੇਦਾਰ ਲੋਡ ਕਰਨ ਪੁਰਾਣੀ ਟਰਾਲੀ ਨੂੰ ਛੱਤੀ ਤੀਹ ਨੂੰ। ਤਿੰਨ ਕੁ ਸੌ ਦੇ ਗੇੜੇ ਦਾ ਏ, ਬਾਕੀ ਸੌ ਕੱਟਾ ਪਵਾਵਾਂਗੇ ਦੂਸਰੇ ਬੰਦੇ ਦਾ। ਉਹ ਟਰਾਲੀ ਛੋਟੀ ਜਿਹੀ ਪਾ ਰਹੇ ਆ ਤੇ ਪਹੀ ਤੇ ਲਿਜਾ ਕੇ ਲੋਡ ਕਰ ਲਾਂਗੇ। ਪੰਜਵੀਂ ਢਾਂਗ ਤੇ ਚੱਲਦਾ ਕੰਮ। ਟੋਚਨ ਪਾਲਣਾ ਬਵੰਜਾ ਦਸ ਲਿਆਂਦਾ ਜੱਸੇ ਬਾਈ ਨੇ। ਖੇਤ ਪਲਾਟ ਹਲੇ ਗਿੱਲੇ ਨੇ, ਮਿੰਟਾਂ 'ਚ ਜਾ ਕੇ ਜਾਂਦੀ ਉਹ ਪਤਾ ਲੱਗਦਾ ਟਰਾਲੀ ਸਾਈਡ ਤੇ ਨੂੰ ਟੇਢੀ ਹੋ ਜਾਂਦੀ ਆ, ਜਿੱਥੇ ਕਲਰੀ ਆ ਜਾਂਦੀ ਆ, ਕੋਈ ਪਤਾ ਨਹੀਂ ਕਿੱਥੇ ਨਰਮ ਆ ਕਿੱਥੇ ਸੁੱਕਾ। ਲੀ ਬਣਾਈ ਵੀ ਆ।
ਤਿੰਨ ਸੌ ਹੋ ਗਿਆ ਥੋੜਾ ਜਿਹਾ ਘੱਟ।
ਛੇ ਢਾਂਗਾ ਛੇ ਪੂਰੀ ਕਰਤੀਆਂ ਹੈ,
ਹਾਂ, ਪੰਦਰਾਂ ਕੁ ਬੋਰੀਆਂ ਰਹਿ ਗਿਆ ਬਸ। ਅਸੀਂ ਲਾਈ ਵੀ ਨਹੀਂ ਹਜੇ।
ਅੱਠੇ ਢਾਂਗਾਂ ਪੈਂਦੀਆਂ ਨੇ ਮਿੱਤਰੋ, ਇੱਕ ਲੱਗਦਾ ਡੰਡਾ। ਥੈਲੇ ਵੱਡੇ ਨੇ ਇਹ, ਬੋਰੀ ਵਾਲਿਆਂ ਦੀਆਂ ਨੌ ਲੱਗ ਜਾਂਦੀਆਂ ਜੀ ਇਹਦੇ 'ਚ, ਤੇ ਇਹ ਲੱਗਦੀਆਂ ਨੇ ਅੱਠੇ।
ਇੱਕ ਮਿੰਟ ਰੁਕ ਆ।
ਮਿੱਤਰੋ ਟਰਾਲੀ ਆਪਾਂ ਲਾਗੇ ਕੱਢਣਾ ਬਵੰਜਾ ਦਸ ਮੂਹਰੇ ਫੋਰ ਵੀਲ ਤੇ ਮਗਰ ਛੱਤੀ ਤੀਹ। ਜੱਸਾ ਬਾਈ ਛੇ ਢਾਂਗਾਂ ਪੂਰੀਆਂ, ਸੱਤ ਵੀ ਦਾ ਫਾਇਦੇ ਨੇ। ਖਿੱਚ ਲਿਆ ਖਿੱਚ ਲਿਆ ਖਿੱਚ ਲਿਆ। ਇੱਧਰ ਲੱਦਦੇ ਨੇ ਦੂਏ ਉਹ ਟਰਾਲੀ 'ਚ, ਇਹ 'ਚ ਲੱਦਣੀਆਂ ਗੋਲ।
ਡਰਦਾ ਨਹੀਂ, ਬਣੀ ਵੀ ਆ, ਕੋਈ ਚੱਕਰ ਨਹੀਂ, ਨਹੀਂ ਚਾ ਕੰਮ ਹੁਣ ਨਹੀਂ ਦੱਬਦਾ ਹੈ, ਨਹੀਂ ਦੱਬਣੇ ਵਾਲਾ ਕੰਮ ਹੁਣ ਤਾਂ ਨਹੀਂ ਬਣੀ ਵੀ ਆਪਣੀ ਪੱਕੀ ਆ। ਦੇਖੋ ਮੂਹਰੇ। ਲਓ ਜੀ, ਆਹ ਟਰਾਲੀ 'ਚ ਲਿਆ ਕੇ ਹੁਣ ਪਲਟੀ ਮਾਰਦੇ ਆ ਪਰਲੀ 'ਚ। ਦੋ ਟਾਂਗਾਂ ਲਾਉਣੀਆਂ ਨੇ, ਸੌ ਪਲੱਸ ਪਾ ਲਿਆਂਦਾ। ਲਓ ਜੀ, ਮਗਰਲੀ ਢਾਂਗ ਰਹਿ ਗਈ, ਨਿਬੜ ਗਿਆ ਕੰਮ। ਉਹ ਤੋਂ ਬਾਅਦ ਪਾਉਂਦੇ ਆ ਤਰਪਾਲ
कभी कभी
ਤੇ ਇੱਕ ਢਾਂਗ ਇਹਦੇ 'ਚ ਰਹਿ ਗਈ।
चार अंगुली फर्क कर करके देना चाहिए।
ਲਓ ਜੀ ਮਿੱਤਰੋ, ਤਰਪਾਲ ਪੈ ਗਈ, ਰੱਸਾ ਪਾ ਕੇ ਚੱਲਦੇ ਆ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਜੱਸਾ ਬਾਈ ਲਦਾ ਰਿਹਾ ਗੋਲੀ ਬਵੰਜਾ ਦਸ ਤੇ ਕੰਬਾਈਨ ਵਾਲੀ ਟਰਾਲੀ ਤੇ।